ਦਿਨ ਤਿਉਹਾਰ ਹਰ ਕੋਈ ਆ, ਪਤਾ ਨਹੀਂ ਕੀ ਰੱਬ ਨੂੰ ਕੀ ਮਨਜ਼ੂਰ ਆ, ਪਰਮਾਤਮਾ ਵੀ ਮੈਂ ਕਹਿੰਦਾ ਲੋਕਾਂ ਵਰਗਾ ਹੋਇਆ ਪਿਆ, ਸਮਝ ਨਹੀਂ ਆਉਂਦੀ। ਪਿਆ ਮੈਂ ਵੇਖੀ ਜਾਂਦਾ ਬਈ ਬਾਜ਼ਾਰ ਦਾ ਮਾਹੌਲ ਜਿਹੜਾ ਇਹਨਾਂ ਪੂਰਾ ਗਰਮ ਨਹੀਂ ਹੈਗਾ। ਉਹਨਾਂ ਨੂੰ ਪਹਿਲੀ ਗੱਲ ਆ, ਲੋਕਾਂ ਨੂੰ ਇਹ ਨਹੀਂ ਪਤਾ ਇਹ ਤਿਉਹਾਰ 21 ਤਰੀਕ ਦਾ ਬਣਦਾ ਹੈ ਕਿ 20 ਤਰੀਕ ਦਾ ਬਣਦਾ ਹੈ।
ਮਾਹੌਲ ਇਹ ਹੈ ਜੀ, ਕਾਰੋਬਾਰ ਫਿਲਹਾਲ ਹੈਗੇ ਡਾਊਨ। ਪਿੱਛੇ ਜੇ ਹੜ੍ਹ ਹੁੜ ਆਏ ਆ, ਹੜ੍ਹਾਂ ਦੀ ਮਾਰ ਲੋਕਾਂ ਤੇ ਬੜੀ ਪਈ ਆ, ਉਹਦੇ ਕਰਕੇ ਲੋਕਾਂ ਦੀ ਜੇਬਾਂ 'ਚ ਪੈਸੇ ਗਏ ਮੁੱਕ।
ਬਾਜ਼ਾਰ ਦੇ ਵਿੱਚ ਆਏ ਆ, ਹਨਾ, ਦੁਕਾਨਦਾਰਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਮੰਦੀ ਦੀ ਮਾਰ ਦਿਖ ਰਹੀ ਹੈਗੀ ਹੈ।
ਇਹਨਾਂ ਗਰੀਬਾਂ ਬਾਰੇ ਜ਼ਰੂਰ ਸੋਚੋ, ਮੀਡੀਅਮ ਕਲਾਸ ਲੋਕਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ। ਤਗੜਾ ਤਗੜਾ ਹੋਈ ਜਾਂਦਾ, ਮਾੜਾ ਮਾੜਾ ਹੋਈ ਜਾਂਦਾ।
ਦੁਕਾਨਾਂ ਦੇ ਸਾਹਮਣੇ ਉਹ ਸਮਾਨ ਹਟਾ ਰਹੀ ਹੈ, ਵਾਈਟ ਲਾਈਨ ਦੇ ਅੰਦਰ ਸਮਾਨ ਰੱਖਣ ਲਈ ਕਹਿ ਰਹੀ ਹੈ। ਦੁਕਾਨਦਾਰ ਕਹਿ ਰਹੇ ਤੇ 2-3 ਦਿਨ ਤਾਂ ਸਾਡੇ ਕੋਲ ਆ ਸਮਾਂ।
ਮੈਂ ਤਾਂ ਕਹਿੰਦਾ ਜਿਹੜੇ ਛੋਟੇ ਦੁਕਾਨਦਾਰ ਆ, ਸਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ, ਮੋਢੇ ਨਾਲ ਮੋਢਾ ਲਾ ਕੇ, ਚਾਹੇ ਉਹ ਪ੍ਰਸ਼ਾਸਨ ਹੈ ਚਾਹੇ ਉਹ ਸਰਕਾਰ ਹੈ।
ਤਿਉਹਾਰਾਂ ਦੇ ਵਿੱਚ ਜਿੱਥੇ ਲੋਕ ਬਾਜ਼ਾਰਾਂ ਦਾ ਰੁਖ ਕਰ ਰਹੇ ਹਨ, ਉੱਥੇ ਹੀ ਕਿਤੇ ਨਾ ਕਿਤੇ ਖਾਸ ਕਰ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ 20 ਔਰ 21 ਦੀ ਦੀਵਾਲੀ ਨੂੰ ਲੈ ਕੇ ਲੋਕ ਕਨਫਿਊਜ਼ ਵੀ ਦਿਖਾਈ ਦੇ ਰਹੇ ਹੈ। ਔਰ ਉੱਥੇ ਹੀ ਅਗਰ ਗੱਲਬਾਤ ਕਰੀਏ ਕਿ ਬਾਜ਼ਾਰ ਦੇ ਵਿੱਚ ਪਹੁੰਚਣ ਵਾਲੇ ਲੋਕ ਜਿਹੜੇ ਨੇ, ਕੀ ਉਹ ਕਿਸ ਤਰ੍ਹਾਂ ਦੀ ਖਰੀਦਦਾਰੀ ਜਿਹੜੀ ਹੈ ਕਰ ਰਹੇ ਹੈ ਔਰ ਕਿਆ ਉਹ ਦੀਵਾਲੀ ਜਿਹੜੀ ਹੈ 20 ਨੂੰ ਸੈਲੀਬ੍ਰੇਟ ਕਰਨਗੇ, ਮਨਾਉਣਗੇ ਜਾਂ ਫਿਰ 21 ਤਰੀਕ ਨੂੰ ਜਿਹੜੀ ਹੈ ਦੀਵਾਲੀ ਮਨਾਈ ਜਾਏਗੀ, ਔਰ ਸ਼ਹਿਰ ਦੇ ਵਿੱਚ ਪਹੁੰਚਣ ਵਾਲੇ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਬਾਜ਼ਾਰ ਦੇ ਹਾਲਾਤ ਨੇ, ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਲਈ ਅਸੀਂ ਚੌੜਾ ਬਾਜ਼ਾਰ ਘੰਟਾਘਰ ਪਹੁੰਚੇ ਹਾਂ, ਜਿੱਥੇ ਦੁਕਾਨਦਾਰ ਵੀ ਨੇ, ਆਮ ਲੋਕ ਵੀ ਨੇ, ਖਰੀਦਦਾਰ ਵੀ ਨੇ। ਸਾਰੇ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ ਕਿ ਇਸ ਵਾਰ ਦੀ ਦੀਵਾਲੀ ਜਿਹੜੀ ਹੈਗੀ ਆ ਆਖਰ ਇੰਨੀ ਜ਼ਿਆਦਾ ਕਿਉਂ ਚਰਚਾ 'ਚ ਬਣੀ ਹੋਈ ਹੈ, ਕਿਉਂ ਦੋ ਦੋ ਤਰੀਕਾਂ ਜਿਹੜੀਆਂ ਪੈ ਰਹੀਆਂ ਨੇ ਔਰ ਤਿਉਹਾਰ ਆਪਸ ਦੇ ਵਿੱਚ ਵੰਡੇ ਹੋਏ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਗੱਲਬਾਤ ਕਰ ਲੈਂਦੇ ਹਾਂ ਜਿਹੜੇ ਇੱਥੇ ਲੋਕ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਵੀਰੇ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅੱਛਾ, ਇੱਕ ਨਾ ਬੜਾ ਇਹ ਪਿਛਲੇ 2-3 ਸਾਲਾਂ ਤੋਂ ਚੱਲ ਗਿਆ, ਤਿਉਹਾਰ ਦੋ ਦੋ ਹੋਣ ਲੱਗ ਗਏ, ਹੈ ਨਾ? ਇਸ ਵਾਰ ਵੀ ਦੀਵਾਲੀ ਕੋਈ ਕਹਿ ਰਿਹਾ 20 ਦੀ ਹੈ, ਕੋਈ ਕਹਿ ਰਿਹਾ 21 ਦੀ ਹੈ, ਤਾਂ ਕੀ ਲੱਗਦਾ ਕਿ ਕਿਹੜੇ ਦਿਨ ਦੀਵਾਲੀ ਜਿਹੜੀ ਹੈ ਮਨਾਈ ਜਾਏਗੀ?
ਵੇਖੋ ਜੀ, ਜਿਹੜੀ ਦੀਵਾਲੀ ਹੈ ਹਰ ਵਾਰੀ ਤਿਉਹਾਰ ਆ ਜਿਹੜੇ ਆਪਣੇ ਦੋ ਮਨਾਏ ਜਾਂਦੇ ਆ। ਇਹ ਜੇ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਵੇਖੀਏ ਆਪਾਂ, ਫੇਰ ਜਿਹੜੀ ਦੀਵਾਲੀ ਹੈ ਇਹ 21 ਤਰੀਕ ਨੂੰ ਜਿਹੜਾ 52 ਰਾਜਿਆਂ ਨੂੰ ਯਾਦ ਕਰਾਇਆ ਸੀ। ਦੀਵਾਲੀ ਜਿਹੜੀ ਹੈ ਜੋ 21 ਤਰੀਕ ਦੀ ਵੈਸੇ ਸਹੀ ਬਣਦੀ ਹੈ, ਕਿ ਜੇ ਹਿੰਦੂ ਮੱਤ ਦੇ ਲੋਕ ਸਾਡੇ ਭਰਾ ਸਨਾਤਨੀ ਉਹ 20 ਤਰੀਕ ਦੀ ਮੰਨਦੇ ਪਏ ਆ, ਕਿ ਉਹ ਦਿਨ ਤਿਉਹਾਰ ਦੀ ਕਿਸੇ ਨੂੰ ਵੀ ਕੋਈ ਸਮਝ ਨਹੀਂ ਆਉਂਦੀ ਪਈ। ਜੇ ਗੱਲ ਸਰਕਾਰਾਂ ਦੀ ਕਹੀਏ, ਸਰਕਾਰਾਂ ਨੂੰ ਇੱਕ ਮੈਸੇਜ ਪਾਉਣਾ ਚਾਹੀਦਾ ਵੈਸੇ ਸਹੀ ਢੰਗ ਨਾਲ ਤਾਂ ਸਾਡੇ ਜਿਹੜੇ ਸਨਾਤਨੀ ਲੋਕ ਹੈ, ਚਾਹੇ ਉਹ ਹਿੰਦੂ ਸਿੱਖ ਮੱਤ ਦੇ ਹੈ, ਚਾਹੇ ਉਹ ਮੁਸਲਮਾਨ ਈਸਾਈ ਹੈ, ਚਾਹੇ ਕੋਈ ਵੀ ਹੈ, ਜਿਹੜਾ ਦਿਨ ਤਿਉਹਾਰ ਆ ਸਾਨੂੰ 21 ਤਰੀਕ ਦਾ ਜਿਹੜਾ ਦਿਨ ਤਿਉਹਾਰ ਹੈ ਕਾਗਜ਼ਾਂ ਦੇ ਵਿੱਚ ਸਾਨੂੰ 21 ਦੇ ਹਿਸਾਬ ਨਾਲ ਦੀਵਾਲੀ ਮਨਾਉਣੀ ਚਾਹੀਦੀ ਹੈ। ਤੇ ਜਿਹੜਾ ਨਾਨਕਸ਼ਾਹੀ ਕੈਲੰਡਰ ਵੀ ਸਾਨੂੰ ਦੱਸ ਰਿਹਾ ਜਦੋਂ 21 ਤਰੀਕ ਦੀ ਦੀਵਾਲੀ ਹੈ ਕਿ ਉਸ ਸਮੇਂ 52 ਰਾਜਿਆਂ ਨੂੰ ਯਾਦ ਕਰਾਇਆ ਸੀ ਦੀਵਾਲੀ ਵਾਲੇ ਦਿਨ, ਉਹ 21 ਤਰੀਕ ਹੀ ਬਣਦੀ ਹੈ, ਉਸ ਮੁਤਾਬਕ ਸਾਨੂੰ 21 ਤਰੀਕ ਨੂੰ ਤਿਉਹਾਰ ਮਨਾਉਣਾ ਚਾਹੀਦਾ।
ਬਿਲਕੁਲ, ਹੁਣ ਤਾਂ ਬ੍ਰਾਹਮਣ ਸਮਾਜ ਵੀ ਕਹੀਏ ਤਾਂ ਉਹ ਵੀ ਇਹੀ ਡਿਮਾਂਡ ਕਰ ਰਿਹਾ ਕਿ ਦੀਵਾਲੀ ਜਿਹੜੀ ਹੈ ਉਹ 21 ਤਰੀਕ ਨੂੰ ਮਨਾਈ ਜਾਣੀ ਚਾਹੀਦੀ।
ਵੇਖੋ ਜੀ, ਮੈਂ ਅਰੋੜਾ ਖੱਤਰੀ ਸਮਾਜ ਦਾ ਮੈਂ ਆਪ ਆਲ ਇੰਡੀਆ ਦਾ ਪ੍ਰੈਜ਼ੀਡੈਂਟ ਹਾਂ।
ਅੱਜ ਮੈਂ ਲੁਧਿਆਣੇ ਆਇਆ, ਲੁਧਿਆਣੇ ਦਾ ਮਾਹੌਲ ਵੇਖਣ ਆਏ ਆ ਬਾਈ ਕੰਮਾਂ ਕਾਰਾਂ ਦਾ ਮਾਹੌਲ ਕੀ ਹੈ ਇੱਥੇ। ਦੁਕਾਨਦਾਰ ਭਰਾ ਸਾਡੇ ਖੁਸ਼ ਹੈ, ਸਾਡੇ ਜਿਹੜੇ ਧਰਮੀ ਲੋਕ ਉਹ ਖੁਸ਼ ਨੇ। ਰੇਹੜੀਆਂ ਵਾਲਿਆਂ ਵੱਲੇ ਵੇਖਿਆ ਮੈਂ, ਕੰਮ ਦਾ ਥੋੜ੍ਹਾ ਜਿਹਾ ਫਲੋ ਜਿਹੜਾ ਘੱਟ ਹੈ ਅੱਗੇ ਨਾਲੋਂ, ਕਿਉਂ ਜਿਹੜੇ ਦਿਨ ਤਿਉਹਾਰ ਦੀ ਸਮਝ ਨਾ ਆਉਣ ਕਰਕੇ ਥੋੜ੍ਹਾ ਜਿਹਾ ਫਰਕ ਪਿਆ ਇਸ ਵਿੱਚ ਮਾਰਕੀਟ ਦਾ, ਤਾਂ ਕਰਕੇ ਥੋੜ੍ਹਾ ਜਿਹਾ ਦਿਨ ਤਿਉਹਾਰ ਹੈ ਅੱਜ ਚੱਲਦਾ ਪਿਆ। ਮੈਂ ਵੇਖੀ ਜਾਂਦਾ ਬਈ ਬਾਜ਼ਾਰ ਦਾ ਮਾਹੌਲ ਜਿਹੜਾ ਇੰਨਾ ਪੂਰਾ ਗਰਮ ਨਹੀਂ ਹੈਗਾ। ਉਹਨਾਂ ਨੂੰ ਪਹਿਲੀ ਗੱਲ ਆ, ਲੋਕਾਂ ਨੂੰ ਇਹ ਨਹੀਂ ਪਤਾ ਇਹ ਤਿਉਹਾਰ 21 ਤਰੀਕ ਦਾ ਬਣਦਾ ਕਿ 20 ਤਰੀਕ ਦਾ ਬਣਦਾ। ਜਿਹੜਾ ਸਹੀ ਹੈ ਨਾਨਕਸ਼ਾਹੀ ਦੇ ਮੁਤਾਬਕ ਜਿਹੜਾ ਸਾਨੂੰ ਤਿਉਹਾਰ ਮਨਾਉਣਾ ਚਾਹੀਦਾ, 21 ਤਰੀਕ ਦਾ ਜੋ ਤਿਉਹਾਰ ਬਣਦਾ ਸੀ।
ਬਿਲਕੁਲ ਇਹੀ ਚੀਜ਼ ਜਿਹੜੀ ਹੈਗੀ ਆ ਹੁਣ ਆਪਾਂ ਕਹੀਏ ਤੇ ਗੁਰਪੁਰਬ ਨੂੰ ਲੈ ਕੇ ਵੀ ਜਿਹੜੀ ਆ ਦੇਖਣ ਨੂੰ ਮਿਲਦੀ ਹੈਗੀ ਆ, ਉਹਦੇ ਵਿੱਚ ਵੀ ਦੋ ਪੱਖ ਨਜ਼ਰ ਆਉਂਦੇ ਹੈਗੇ ਆ, ਹੈਨਾ। ਗੁਰਪੁਰਬ ਨੂੰ ਖਾਸ ਕਰਕੇ ਕਹੀਏ ਤਾਂ ਕਿਹੜੀ ਤਰੀਕ ਜਿਹੜੀ ਹੈਗੀ ਆ, ਅਗਰ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਚੱਲੀਏ ਜਾਂ SGPC ਨੂੰ ਐਲਾਨ ਕਰਨ ਦੇਣਾ ਚਾਹੀਦਾ?
ਵੇਖੋ ਜੀ, ਜਿਹੜੀ SGPC ਹੈ ਸਾਡੇ ਗੁਰਦੁਆਰਾ ਸਾਹਿਬ ਬੈਠੀ ਹੈ। ਹਰਿਮੰਦਰ ਸਾਹਿਬ ਤੋਂ ਪਹਿਲਾਂ ਅਕਾਲ ਤਖਤ ਤੋਂ ਜਿਹੜਾ ਹੁਕਮਨਾਮਾ ਜਾਰੀ ਹੁੰਦਾ ਸੀ ਦਰਬਾਰ ਸਾਹਿਬ ਤੋਂ, ਉਦੋਂ ਇੱਕੋ ਹੁਕਮਨਾਮਾ ਜਾਰੀ ਹੁੰਦਾ ਸੀ। ਹੁਣ ਲੋਕਾਂ ਆਪ ਦੋ ਚਿੱਤੇ ਹੋਏ ਪਏ ਆ, ਲੋਕਾਂ ਨੂੰ ਸਮਝ ਨਹੀਂ ਆਉਂਦੀ ਪਈ ਅਸੀਂ ਤਿਉਹਾਰ ਕਿਵੇਂ ਮਨਾਈਏ। ਗੁਰਪੁਰਬ ਦੀ ਤੁਸੀਂ ਗੱਲ ਕੀਤੀ ਹੈ, ਮੈਂ ਤੁਹਾਡਾ ਬਹੁਤ ਬਹੁਤ ਚੈਨਲ ਵਾਲਿਆਂ ਦਾ, Ludhiana Live ਵਾਲਿਆਂ ਦਾ, ਆਪਣੇ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ, ਅਰੋੜਵੰਸ਼ ਭਾਈਚਾਰੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਦੱਸਣਾ ਚਾਹੁੰਦਾ ਜਿਹੜਾ ਤਿਉਹਾਰ ਹੈ ਇਹ ਗੁਰਪੁਰਬ ਦਾ ਸਾਡਾ ਗੁਰੂਆਂ ਦਾ, ਉਹ ਸਾਡਾ 7 ਤਰੀਕ ਦਾ ਬਣਦਾ ਹੈ। ਉਹ 7 ਨੂੰ ਹੀ ਮਨਾਇਆ ਜਾਵੇਗਾ, ਸਾਰੇ ਪੰਜਾਬ ਦੇ ਵਿੱਚ ਨਹੀਂ, ਸਾਰੇ ਵਰਲਡ ਦੇ ਵਿੱਚ 7 ਤਰੀਕ ਨੂੰ ਮਨਾਇਆ ਜਾ ਰਿਹਾ।
ਬਿਲਕੁਲ। ਅੱਛਾ, ਤੁਸੀਂ ਖੁਦ ਕਹਿ ਰਹੇ ਹੋ ਕਿ ਬਾਜ਼ਾਰ ਦੇ ਵਿੱਚ ਆਏ ਆ, ਹੈਨਾ, ਦੁਕਾਨਦਾਰਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਮੰਦੀ ਦੀ ਮਾਰ ਦਿਖ ਰਹੀ ਹੈਗੀ ਹੈ। ਦੂਜੀ ਬੜੀ ਸਮੱਸਿਆ, ਲੁਧਿਆਣੇ 'ਚ ਕੋਈ ਵੜਦਾ ਗਾਹਕ ਇਸ ਲਈ ਵੀ ਡਰ ਜਾਂਦਾ ਕਿ ਇੱਕ ਤਾਂ ਬਾਜ਼ਾਰ ਜਿਹੜੇ ਆ ਭੀੜ ਨਾਲ ਭਰੇ ਆ, ਉੱਤੋਂ ਗੱਡੀਆਂ ਲਾਉਣ ਨੂੰ ਕੋਈ ਥਾਂ ਨਹੀਂ। ਤੁਹਾਨੂੰ ਕਿਤੇ ਪਾਰਕਿੰਗ ਦੀ ਜਗ੍ਹਾ ਦਿਖੀ?
ਵੇਖੋ ਜੀ, ਮੈਂ ਤਾਂ ਆਇਆ ਜੀਰੇ ਤੋਂ ਆਇਆ, ਜੀਰੇ ਦਾ ਰਹਿਣ ਵਾਲਾ, ਪਰ ਜਗ੍ਹਾ ਦਾ ਕੋਈ ਬੁਰੇ ਹਾਲ ਹੈ ਇੱਥੇ, ਕੋਈ ਪਾਰਕਿੰਗ ਦੀ ਸਮੱਸਿਆ ਨਹੀਂ। ਜਿੱਡੇ ਜਿੱਡੇ ਸ਼ਹਿਰ ਬਣਾਤੇ ਆ ਸਰਕਾਰਾਂ ਨੇ, ਪੰਜਾਬ ਸਰਕਾਰਾਂ ਨੇ ਵੱਧ ਵੱਧ ਕੇ ਐਲਾਨ ਕਰਦੀਆਂ ਪਈਆਂ, ਅਸੀਂ ਆਹ ਕਰਤਾ ਉਹ ਕਰਤਾ। ਮੈਂ ਠੀਕ ਆ, ਮੰਨਦੇ ਆ ਜਿੰਨਾ ਕੁ ਤੁਸੀਂ ਕੰਮ ਕੀਤਾ ਓਨਾ ਕੁ ਸਹੀ ਕੀਤਾ, ਪਰ ਮੇਰਾ ਇੱਕ ਮੈਸੇਜ ਹੈ, ਜਿਹੜੀਆਂ ਗੱਡੀਆਂ ਇਹਨਾਂ ਵਾਸਤੇ ਸਰਕਾਰੀ ਕੋਈ ਪਾਰਕਿੰਗ ਬਣਾਈ ਜਾਵੇ ਜਿਹਦੇ ਨਾਲ ਲੋਕਾਂ ਨੂੰ ਵੀ ਸੌਖਾ ਲੱਗੇ। ਆਹ ਵੇਖੋ ਹੁਣ ਵਿਖਾਓ ਤੁਸੀਂ, ਕੈਮਰਾਮੈਨ ਨੂੰ ਕਹਾਂਗਾ ਵੇਖੋ ਟ੍ਰੈਫਿਕ ਕਿੰਨਾ ਹੈ। Ludhiana ਸ਼ਹਿਰ ਦੀ ਟ੍ਰੈਫਿਕ ਦੀ ਗੱਲ ਕਰੀਏ, ਬਹੁਤ ਜ਼ਿਆਦਾ ਟ੍ਰੈਫਿਕ ਹੈ। ਮੈਂ ਤਾਂ ਆਪ ਆਪਣੀ ਗੱਡੀ ਪਿੱਛੇ ਲਾ ਕੇ ਆਇਆ ਕਿਸੇ ਪਾਰਕਿੰਗ ਦੇ ਵਿੱਚ, ਮੈਂ ਕਿਹਾ ਯਾਰ ਇੱਥੇ ਗੱਡੀ ਲਿਆਉਣੀ ਬੜੀ ਔਖੀ ਹੋਈ ਪਈ ਹੈ। ਤੇ ਅਸੀਂ ਸਾਰੇ ਦੋਸਤ ਮਿੱਤਰ ਰਲ ਮਿਲ ਕੇ ਇਸ ਸ਼ਹਿਰ ਦਾ ਉਤਸ਼ਾਹ ਲੋਕਾਂ ਦੇ ਵਿੱਚ ਵੇਖਣ ਆਏ ਹਾਂ ਸਪੈਸ਼ਲ।
ਬਿਲਕੁਲ। ਅੱਛਾ, ਅਗਰ ਤੁਸੀਂ ਨਵੇਂ ਆਏ ਹੋ, ਮੈਂ ਤੁਹਾਨੂੰ ਦੱਸ ਦਵਾਂ, ਟ੍ਰੈਫਿਕ ਪੁਲਿਸ ਜਿਹੜੀ ਹੈ ਲਗਾਤਾਰ 3 ਦਿਨਾਂ ਤੋਂ ਇੱਥੇ ਜਿਹੜੀ ਹੈ ਦੁਕਾਨਾਂ ਦੇ ਸਾਹਮਣੇ ਸਮਾਨ ਹਟਾ ਰਹੀ ਹੈ, ਵਾਈਟ ਲਾਈਨ ਦੇ ਅੰਦਰ ਸਮਾਨ ਰੱਖਣ ਲਈ ਕਹਿ ਰਹੀ ਹੈ। ਦੁਕਾਨਦਾਰ ਕਹਿ ਰਹੇ ਤੇ 2-3 ਦਿਨ ਤਾਂ ਸਾਡੇ ਕੋਲ ਆ ਸਮਾਂ, ਹੈ ਨਾ, ਤਿਉਹਾਰ ਦਾ, ਉਹ ਤਾਂ ਫਿਰ 2-3 ਦਿਨ ਬਾਅਦ ਆਮ ਰੂਟੀਨ ਬਣ ਜਾਣੀ ਆ, ਵੀ 2 ਦਿਨ ਸਾਨੂੰ ਦੇ ਦਿਓ ਕੰਮ ਕਰਨ ਲਈ ਤੇ ਦੁਕਾਨਾਂ ਦੇ ਮੂਹਰੋਂ ਸਮਾਨ ਨਾ ਚੱਕਿਆ ਜਾਵੇ, ਗਾਹਕ ਆਵੇ, ਤਾਂ ਲੱਗਦਾ ਕੀ ਹੋਣਾ ਚਾਹੀਦਾ ਹੈ?
ਵੇਖੋ ਜੀ, ਇਹ ਜ਼ਰੂਰੀ ਹੈ। ਬਾਕੀ ਪਤਾ ਕੀ, ਦੁਕਾਨਦਾਰ ਵਿਚਾਰੇ ਕਿਸੇ ਨੇ ਕੋਈ ਕਿਸ਼ਤ ਦੇਣੀ ਹੈ, ਕੋਈ ਫਾਈਨਾਂਸ ਤੋਂ ਪੈਸੇ ਚੱਕੀ ਖੜਾ, ਕੋਈ ਕਿਵੇਂ ਲਏ ਪੈਸੇ ਕਿਵੇਂ, ਸਾਲ ਬਾਅਦ ਤਿਉਹਾਰ ਹੁੰਦਾ, ਉਤਸ਼ਾਹ ਹੁੰਦਾ ਮਨ ਦੇ ਵਿੱਚ, ਅਸੀਂ ਚਾਰ ਪੈਸੇ ਵੱਟ ਗਏ ਆਪਦੇ ਬੱਚਿਆਂ ਦਾ ਜਿਹੜਾ ਕੋਈ ਲੈਣ ਦੇਣਾ। ਅੱਜ ਕੱਲ੍ਹ ਵੇਖੋ ਖਰਚੇ ਕਿੰਨੇ ਘਰਾਂ ਦੇ, ਉਹ ਖਰਚੇ ਆਪਦੇ ਪੂਰੇ ਕਰੀਏ।
ਵੇਖੋ, ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਮੈਂ ਤਾਂ ਕਹਿੰਦਾ ਜਿਹੜੇ ਛੋਟੇ ਦੁਕਾਨਦਾਰ ਆ, ਸਾਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ, ਮੋਢੇ ਨਾਲ ਮੋਢਾ ਲਾ ਕੇ, ਚਾਹੇ ਉਹ ਪ੍ਰਸ਼ਾਸਨ ਹੈ ਚਾਹੇ ਉਹ ਸਰਕਾਰ ਹੈ। ਇਹ 2 ਦਿਨ ਉਹਨਾਂ ਦੀ ਕਮਾਈ ਦਾ ਟਾਈਮ ਹੁੰਦਾ, ਆਪਾਂ ਨੂੰ ਰੋਕਣਾ ਨਹੀਂ ਚਾਹੀਦਾ। ਵੇਖੋ, ਜਿਵੇਂ ਮੈਂ ਕਹਾਵਤ ਇੱਕ ਬਣਾਈ, ਇਹ ਕਹਾਵਤ ਬਣੀ ਹੈ, ਸਿਆਣਿਆਂ ਬਣਾਈ ਸੀ, ਕਹਿੰਦੇ ਤਗੜੇ ਦੇ ਘਰ ਦੀ ਭੈਣ ਤੇ ਮਾੜੇ ਦੀ ਭਾਬੀ। ਇੱਥੇ ਉਹ ਹਾਲ ਬਣਿਆ ਪਿਆ ਸਮਾਜ ਦੇ ਵਿੱਚ, ਸਿਸਟਮ ਸਾਰਾ ਖਰਾਬ ਹੋ ਚੁੱਕਿਆ। ਮੈਂ ਜਗ੍ਹਾ ਜਗ੍ਹਾ ਵੇਚਣ ਦਾ ਪੰਜਾਬ ਦੇ ਕੋਨੇ ਕੋਨੇ 'ਚ ਜਾਂਦਾ ਮੇਰਾ ਵੀਰ, ਮੈਂ ਵੇਖਿਆ ਜਿਹੜੇ ਸਾਡੇ ਮੀਡੀਅਮ ਕਲਾਸ ਲੋਕ ਨੇ ਜਾਂ ਮਾੜਾ ਦਬਕਾ, ਉਹ ਬਹੁਤ ਗਰੀਬ ਆ ਵਿਚਾਰੇ, ਕੁਛ ਹੱਦ ਤੱਕ ਵਿਚਾਰੇ ਪੈਸੇ ਫੜੇ ਆ, ਕਿਤੋਂ ਫਾਈਨਾਂਸ ਕਰਾ, ਕਿਤੋਂ ਕਿਵੇਂ ਕਰ, ਬੱਚੇ ਪਾਲਣ ਦੇ ਔਖੇ ਸੌਖੇ ਆਪਦੇ। ਤਗੜੇ ਨੂੰ ਕੋਈ ਪੁੱਛਦਾ ਨਹੀਂ, ਮਾੜੇ ਨੂੰ ਧੱਕ ਧੱਕ ਕੇ ਅੰਦਰ ਨੂੰ ਤੋਰੀ ਤੋਰੀ ਆਉਂਦੇ ਆ, ਬਾਈ ਤੂੰ ਨਾ ਕੋਈ ਮਾੜੇ ਦੀ ਸੁਣਵਾਈ ਆ। ਇੱਥੇ 2 ਦਿਨ ਹੈਗੇ ਆ, ਮੈਂ ਤਾਂ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਬਈ ਇਹਨਾਂ ਗਰੀਬਾਂ ਨੂੰ ਖੁੱਲ੍ਹ ਦਿੱਤੀ ਜਾਵੇ ਪੂਰੇ, ਬਈ ਇਹ ਚਾਰ ਪੈਸੇ ਕਮਾ ਸਕਣ। ਜੇ ਇਹਨਾਂ ਦਾ ਕੋਈ ਕਰਜ਼ਾ ਚੜਿਆ, ਉਹ 2 ਦਿਨਾਂ ਦੇ ਵਿੱਚ ਹੀ ਇਹਨਾਂ ਦੀ ਪੂਰਤੀ ਹੋਣੀ ਹੈ, ਕਿਉਂ ਸਾਲਾਂ ਤੋਂ ਕੰਮ ਬਹੁਤ ਡਾਊਨ ਚੱਲਦਾ ਪਿਆ। ਜੇ ਗੱਲ ਹੁਣ ਹੜ੍ਹਾਂ ਦੀ ਮਾਰ ਕਰੀਏ, ਜਗ੍ਹਾ ਜਗ੍ਹਾ ਮੈਂ ਗਿਆ ਹੜ੍ਹਾਂ ਦੇ ਵਿੱਚ ਵੀ ਮਿੱਛਣ ਦਾ ਮੌਕਾ ਮਿਲਿਆ, ਲੋਕ ਬੜੇ ਔਖੇ ਆ ਉੱਥੇ ਵੀ, ਮੰਦੇ ਦਾ ਦੌਰ ਹੈ, ਕਿਉਂ ਸਮਾਨ ਉਹਨਾਂ ਦਾ ਸਾਰਾ ਰੁੜ ਗਿਆ, ਪੈਸਾ ਟਕਾ ਸਭ ਰੁੜ ਚੁੱਕਿਆ, ਜ਼ਮੀਨਾਂ ਰੁੜ ਚੁੱਕੀਆਂ, ਪੈਸਾ ਆਉਣਾ ਕਿੱਥੋਂ ਸੀ? ਕਿਸਾਨ ਹੈ, ਕਿਸਾਨ ਨੂੰ ਅਸੀਂ ਅੰਨਦਾਤਾ ਮੰਨਦੇ ਹਾਂ, ਅੰਨਦਾਤਾ ਕਮਾਊਗਾ ਤੇ ਸਾਡੇ ਵੀ ਪੇਟ ਭਰੂਗਾ। ਵੇਖੋ, ਅਸੀਂ ਉਹਨਾਂ ਤੋਂ ਅਨਾਜ ਖਰੀਦਾਂਗੇ, ਚਾਰ ਪੈਸੇ ਉਹਨਾਂ ਕੋਲ ਆਉਣਗੇ, ਉਹ ਸ਼ਹਿਰਾਂ 'ਚ ਆਉਂਦੇ ਉਤਸ਼ਾਹ ਨਾਲ। ਅੱਗੇ ਵਰਗੇ ਤਿਉਹਾਰ ਨਹੀਂ ਰਹਿ ਗਏ ਮੇਰੇ ਵੀਰੋ। ਤਿਉਹਾਰ ਸਾਨੂੰ ਅੱਗੇ ਰਲ ਮਿਲ ਕੇ ਆਪਾਂ ਕਿਵੇਂ ਉਤਸ਼ਾਹ ਨਾਲ ਮਨਾਉਂਦੇ ਸੀ। ਆਹ ਤਿਉਹਾਰਾਂ ਦਾ ਜਿਹੜਾ ਹੁਣ ਇਹ ਜਿਹੜਾ ਮਨ ਦੇ ਵਿੱਚ ਉਤਸ਼ਾਹ ਹੀ ਨਹੀਂਗਾ ਪਿੰਡਾਂ ਵਾਲਿਆਂ ਦੇ ਵਿੱਚ, ਖਾਸ ਕਰਕੇ ਮੇਰੇ ਵੀਰਾਂ ਦੇ ਵਿੱਚ, ਕਿਉਂ ਇੱਥੇ ਪਿੰਡਾਂ ਵਾਲੇ ਕਿਸਾਨ ਆਉਂਦੇ ਸੀ, ਖੁੱਲ੍ਹ ਕੇ ਖਰਚਾ ਕਰਦੇ ਸੀ, ਕਿਸੇ ਨੇ ਬੈਗ ਲੈਣਾ ਸੀ, ਕਿਸੇ ਨੇ ਪਟਾਕੇ ਲੈਣੇ, ਕਿਸੇ ਨੇ ਮੋਬਾਈਲ ਲੈਣਾ। ਹੁਣ ਉਹਨਾਂ ਦੇ ਵਿੱਚ ਉਤਸ਼ਾਹ ਨਹੀਂ ਰਹਿ ਗਿਆ, ਉਸੇ ਕਰਕੇ ਨਾ ਹੁਣ ਤਿਉਹਾਰਾਂ ਦਾ ਵੀ ਜਿਹੜਾ ਸਿਸਟਮ ਹੈ ਨਾ, ਉਹ ਖਰਾਬ ਹੋ ਚੁੱਕਿਆ।
ਬਿਲਕੁਲ, ਹੁਣ ਇਦਾਂ ਲੱਗਣ ਲੱਗ ਗਿਆ ਗਰੀਬਾਂ ਦੇ ਲਈ, ਜਿੱਦਾਂ ਤੁਸੀਂ ਕਹਿਣਾ ਉਹਨਾਂ ਲਈ ਤਿਉਹਾਰ ਆਉਂਦੇ, ਉਹਨਾਂ ਲਈ ਸ਼ਾਇਦ ਸੋਚ ਦਾ ਵਿਸ਼ਾ ਬਣ ਜਾਂਦਾ ਹੈ ਨਾ, ਜਿੱਥੇ ਖੁਸ਼ਹਾਲੀ ਹੋਣੀ ਚਾਹੀਦੀ ਸ਼ਾਇਦ ਉਦਾਸੀ ਆ ਜਾਂਦੀ ਹੈ ਮਨ 'ਚ।
ਵੇਖੋ ਜੀ, ਮਨ ਦੇ ਵਿੱਚ ਉਦਾਸੀ ਤਾਂ ਹੈਗੀ ਆ। ਤੁਸੀਂ ਵੇਖ ਰਹੇ ਹੋ ਚੈਨਲ ਵਾਲੇ ਮੇਰੇ ਵੀਰ ਇੱਥੇ ਪੁੱਜੇ ਹੋ, ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਦੋਵਾਂ ਮੇਰੇ ਭਰਾਵਾਂ ਦਾ। ਤੇ ਗੱਲ ਇਹ ਕਰੀਏ ਆਪਾਂ ਸਮਾਜ ਨੂੰ ਲੈ ਕੇ, ਸਮਾਜ ਦਾ ਜਿਹੜਾ ਹਾਲ ਸਿਸਟਮ ਖਰਾਬ ਹੋ ਚੁੱਕਿਆ ਨਾ, ਤੇ ਵੇਖੋ ਸਰਕਾਰ ਕੋਈ ਵੀ ਹੈ, ਮੈਂ ਹੁਣ ਗੱਲ ਸਰਕਾਰ ਤੇ ਲਿਆਉਣ ਲੱਗਿਆ, ਕਿਉਂ ਗੱਲ ਆਪਾਂ ਸਮਾਜ ਦੀ ਕਰਦੇ ਪਏ, ਨਾਲ ਸਰਕਾਰ ਦੀ ਵੀ ਕਰਦੇ ਹਾਂ ਆਪਾਂ ਗੱਲ। ਸਰਕਾਰ ਨੂੰ ਚਾਹੀਦਾ ਹੈ ਬਈ ਸਿਸਟਮੈਟੀਕਲ ਨਾਲ ਇਹ ਕੰਮ ਚਲਾਵੇ, ਜਿਵੇਂ ਪਿਛਲੀਆਂ ਸਰਕਾਰਾਂ ਚਲਾਉਂਦੀਆਂ ਸੀ, ਕਾਂਗਰਸ ਚਲਾਉਂਦੀ, ਅਕਾਲੀ ਚਲਾਉਂਦੇ ਸੀ, ਲੋਕ ਤਾਂ ਪਹਿਲਾਂ ਹੀ ਬਹੁਤ ਔਖੇ ਸੀ। ਜੇ ਹੁਣ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਝਾੜੂ ਦੀ ਸਰਕਾਰ ਆਈ ਹੈ, ਠੀਕ ਹੈ, ਭਗਵੰਤ ਮਾਨ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ, ਪਰ ਥੋੜ੍ਹਾ ਜਿਹਾ ਇਹਨਾਂ ਗਰੀਬਾਂ ਬਾਰੇ ਜ਼ਰੂਰ ਸੋਚੋ, ਮੀਡੀਅਮ ਕਲਾਸ ਲੋਕਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ। ਤਗੜਾ ਤਗੜਾ ਹੋਈ ਜਾਂਦਾ, ਮਾੜਾ ਮਾੜਾ ਹੋਈ ਜਾਂਦਾ, ਮਾੜੇ ਨੂੰ ਉੱਠਣ ਨੂੰ ਜਗ੍ਹਾ ਨਹੀਂ ਲੱਭਦੀ, ਤਗੜੇ ਨੂੰ ਪਹਿਲਾਂ ਕੁਰਸੀ ਡਾਹ ਕੇ ਦੇ ਦਿੰਦੇ ਆ। ਬਾਕੀ ਪਰੇਸ਼ਾਨੀ ਬਹੁਤ ਹੈ।
ਬਿਲਕੁਲ, ਤੁਹਾਨੂੰ ਕੀ ਲੱਗਦਾ ਕਿ ਦੀਵਾਲੀ ਦੇ ਤਿਉਹਾਰ ਦੇ ਵਿੱਚ ਖੁਸ਼ਹਾਲੀ ਹੈ ਜਾਂ ਫਿਰ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਉਦਾਸੀ ਦਿਖ ਰਹੀ ਹੈ?
ਦੀਵਾਲੀ ਲੱਗਦਾ ਨਹੀਂ ਕੋਈ ਗੱਲ।
ਉਹੀ ਜੀ ਦੀਵਾਲੀ ਹੈ।
ਦੀਵਾਲੀ
ਤੁਹਾਨੂੰ ਕੀ ਲੱਗਦਾ ਵੀਰੇ ਜੀ, ਜਿਹੜੇ ਦੋ ਦੋ ਤਿਉਹਾਰ ਬਣ ਗਏ ਆ, ਇਹ ਹੋਣੇ ਚਾਹੀਦੇ ਆ, ਘੱਟੋ ਘੱਟ ਇੱਕ ਹੀ ਦਿਨ ਹੋਵੇ ਜਿਹੜਾ ਬੰਦਾ ਪੂਰੇ ਮਨ ਨਾਲ ਇਹਨੂੰ ਸੈਲੀਬ੍ਰੇਟ ਕਰ ਸਕੇ?
ਇਹ ਗੱਲ ਤੁਹਾਡੀ ਸਹੀ ਹੈ ਜੀ, ਜੋ ਤੁਸੀਂ ਕਹਿੰਦੇ ਤਿਉਹਾਰ ਇੱਕ ਹੀ ਹੋਣਾ ਚਾਹੀਦਾ, ਦੋ ਤਾਂ ਹੋਣੇ ਚਾਹੀਦੇ ਨੇ। ਲੋਕੀ ਕਨਫਿਊਜ਼ ਹੋਏ ਪਏ ਇਸੇ ਤਿਉਹਾਰ ਨੂੰ ਲੈ ਕੇ, ਕੋਈ 20 ਤਰੀਕ ਦੀ ਦੀਵਾਲੀ ਕਹੀ ਜਾਂਦਾ, ਕੋਈ 21 ਦੀ ਕਹੀ ਜਾਂਦਾ, ਜਦ ਕਿ ਸਾਨੂੰ ਵੀ ਨਹੀਂ ਪਤਾ 20 ਦੀ ਬਣਾਉਣੀ ਕਿ 21 ਦੀ ਬਣਾਉਣੀ ਦੀ ਦੀਵਾਲੀ। ਅਸੀਂ ਹੁਣ ਸਪੈਸ਼ਲ ਜੀਰੇ ਤੋਂ ਆਏ ਹਾਂ ਲੁਧਿਆਣੇ, ਤਿਉਹਾਰ ਵੇਖਣ ਹੀ ਆਏ ਅਸੀਂ। ਇੱਥੇ ਹੁਣ ਟ੍ਰੈਫਿਕ ਦੀ ਸਮੱਸਿਆ ਹੋਣ ਕਰਕੇ ਅਸੀਂ ਗੱਡੀ ਆਪਦੀ 2-3 ਕਿਲੋਮੀਟਰ ਪਿੱਛੇ ਲਾ ਕੇ ਪਾਰਕਿੰਗ 'ਚ ਆਏ ਹਾਂ। ਪਰ ਹੁਣ ਅਸੀਂ ਇੱਥੇ ਆ ਕੇ ਵੇਖਦੇ ਹਾਂ, ਦੁਕਾਨਦਾਰਾਂ ਦੇ ਮੁਤਾਬਕ ਵੇਖਦੇ 20 ਤਰੀਕ ਨੂੰ ਤਿਉਹਾਰ ਕਹਿੰਦੇ ਕਿ 21 ਤਰੀਕ ਨੂੰ। ਸਾਡੇ ਹੁਣ ਜਿਵੇਂ ਪਿੰਡਾਂ ਦੇ ਰਹਿਣ ਵਾਲੇ ਆ, ਹੁਣ ਸਾਨੂੰ ਨਹੀਂ ਤੇ ਪਿੰਡਾਂ 'ਚ ਸਾਰਿਆਂ ਨਾਲੋਂ ਪਹਿਲਾਂ ਪਤਾ ਲੱਗ ਜਾਂਦਾ ਤਿਉਹਾਰ ਕਿਹੜੇ ਵਾਰ ਬਣਨਾ ਹੁੰਦਾ, ਪਰ ਅੱਜ ਦੀ ਡੇਟ 'ਚ ਸਾਨੂੰ ਵੀ ਨਹੀਂ ਸਮਝ ਆ ਰਹੀ ਕਿਹੜੀ ਤਰੀਕ ਦੀ ਦੀਵਾਲੀ ਆ। ਤੇ ਜਦ ਕਿ ਹੁਣ ਵੇਖਿਆ ਜਾਵੇ ਤੇ ਸਾਰੇ ਹੁਣ ਕੋਈ ਸਰਕਾਰੀ ਛੁੱਟੀ 20 ਤਰੀਕ ਦੀ ਆ ਤੇ ਸਰਕਾਰ ਦੇ ਮੁਤਾਬਕ ਤਾਂ 20 ਤਰੀਕ ਦੀ ਦੀਵਾਲੀ ਆ, ਕੋਈ 21 ਦੀ ਕਹੀ ਜਾਂਦਾ। ਵੇਖੋ ਹੁਣ ਦੀਵਾਲੀ ਜਿਵੇਂ ਲੋਕਾਂ ਦੇ ਨਾਲ ਸਾਨੂੰ ਸਮਝ ਨਹੀਂ ਆ ਰਹੀ ਕਿਸ ਤਰ੍ਹਾਂ ਦੀ।
ਤੁਸੀਂ ਕਿਹੜੀ ਤਰੀਕ ਨੂੰ ਦੀਵਾਲੀ ਮਨਾਓਗੇ ਵੈਸੇ?
ਵੀਰ ਜੀ, ਗੱਲ ਪਤਾ ਕੀ ਹੈ ਜੀ, ਲੋਕ ਹੋਏ ਪਏ ਕਨਫਿਊਜ਼। ਅਸੀਂ ਜੀਰੇ ਸ਼ਹਿਰ ਤੋਂ ਆਏ ਹਾਂ ਸਪੈਸ਼ਲ ਇਹ ਦੇਖਣ ਵਾਸਤੇ ਵੀ ਇੱਥੇ ਕੀ ਮਾਹੌਲ ਹੈ, ਕਿਉਂਕਿ ਪਹਿਲੀ ਗੱਲ ਤਾਂ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਪਾਰਕਿੰਗ ਦੀ ਆ ਰਹੀ ਹੈ, ਕਿਉਂਕਿ ਲੋਕ ਬਹੁਤ ਦੁਖੀ ਹੈ, ਦੁਕਾਨਦਾਰ ਵੀ ਦੁਖੀ ਹੈ। ਸਰਕਾਰ ਨੂੰ ਇਹ ਚਾਹੀਦਾ ਵੀ 2-3 ਦਿਨ ਇਹਨਾਂ ਨੂੰ ਵੀ ਦੇਣ, ਕਿਉਂਕਿ ਸਾਲ ਬਾਅਦ ਇਹ ਤਿਉਹਾਰ ਆਉਂਦਾ ਵਾ, ਚਾਰ ਪੈਸੇ ਸਾਰੇ ਕਮਾਉਣ, ਕਿਉਂਕਿ ਲੋਕੀ ਬਹੁਤ ਮਾਰ ਹੇਠ ਆਏ ਪਏ ਆ, ਪਾਣੀ ਦੀ ਮਾਰ ਹੇਠ ਆਏ ਪਏ, ਲੋਕ ਬਹੁਤ ਦੁਖੀ ਹੈ। ਅਸੀਂ ਇਹ ਕਹਿੰਦੇ ਹਾਂ ਹੁਣ ਦੀਵਾਲੀ ਜਿਹੜੀ ਹੈ ਕੋਈ 20 ਦੀ ਕਹਿ ਰਿਹਾ, ਕੋਈ 21 ਦੀ ਕਹਿ ਰਿਹਾ ਵਾ। ਚਲੋ ਅਸੀਂ ਤਾਂ ਕਹਿੰਦੇ ਜਿਹੜੀ ਵੀ ਹੈ ਡੇਟ ਹੈ ਉਹ ਸਹੀ ਸਹੀ ਤਿਉਹਾਰ ਮਨਾਇਆ ਜਾਵੇ, ਲੋਕੀ ਖੁਸ਼ੀਆਂ 'ਚ ਰਹਿਣ।
ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਆਪਣੇ ਵੱਲੋਂ ਕਹਿੰਦਾ ਦੀਵਾਲੀ 21 ਨੂੰ ਆ।
ਹਾਂ,
ਸਾਡੇ ਪੰਜਾਬੀ ਸਿੱਖ ਸਰਦਾਰ ਜਿਹੜੇ ਪੰਜਾਬੀ ਨੇ, ਹਿੰਦੂ ਜਿਹੜੇ ਨੇ, 21 ਨੂੰ ਆ।
ਆਪਾਂ 21 ਨੂੰ ਹੀ ਸੈਲੀਬ੍ਰੇਟ ਕਰਾਂਗੇ।
ਹਾਂ, ਆਪਣੀ 21 ਨੂੰ ਹੈਗੀ ਆ। ਲੋਕੀ ਕੋਈ 20 ਨੂੰ ਮਨਾਈ ਜਾਂਦਾ, ਕੋਈ 21 ਨੂੰ ਮਨਾਈ ਜਾਂਦਾ। 21 ਤੋਂ ਬਾਅਦ ਵਿਸ਼ਵਕਰਮਾ ਜਿਹੜਾ ਆ, ਬਣਦੀ 21 ਆ।
ਹਾਂ, ਬਣਦੀ ਇੱਕੋ ਹੀ ਹੈ।
ਹਾਂਜੀ।
ਬਿਲਕੁਲ। ਅੱਛਾ, 21 ਤਰੀਕ ਨੂੰ ਅਗਰ ਮਨਾਉਂਦੇ ਹਾਂ ਤਾਂ ਦਿਨਾਂ 'ਚ ਫਰਕ ਨਹੀਂ ਪੈ ਜਾਊਗਾ ਥੋੜਾ ਜਿਹਾ?
ਵੇਖੋ ਜੀ, ਦਿਨਾਂ 'ਚ ਤਾਂ ਫਰਕ ਪਿਆ ਹੀ ਹੈ ਜੀ।
ਕਿਉਂਕਿ ਦੇਖੋ ਵਿਸ਼ਵਕਰਮਾ ਡੇ ਆਉਣਾ, ਫਿਰ ਭਾਈ ਦੂਜ ਆਉਣਾ ਹੈ ਨਾ, ਟਿੱਕਾ ਮੇਨ ਹੈ, ਸਾਰੀ ਅੱਗੇ ਪਿੱਛੇ ਹੋ ਜਾਣੇ।
ਬਿਲਕੁਲ ਵੇਖੋ ਜੀ, ਅੱਗੇ ਪਿੱਛੇ ਹੋ ਗਏ ਤਿਉਹਾਰ। ਮੈਂ ਤਾਂ ਆਪ ਕਹੀ ਜਾਂਦਾ ਦੀਵਾਲੀ ਹੈ ਜਿਹੜੀ 20-25 ਦਾ ਤਾਂ ਐਡਵਾਂਸ ਆ। ਅੱਗੇ ਆਉਣਾ। ਪਿਛਲੀ ਗੱਲ ਕਰੀਏ ਨਵੰਬਰ ਦੀ ਕਿੰਨੀ ਤਰੀਕ ਦੀ ਦੀਵਾਲੀ ਤੇ ਅਗਲੀ ਦੀ 7 ਤਰੀਕ ਦੀ ਹੈ ਕਿ 8-10 ਤਰੀਕ ਤੋਂ 12 ਦੀ ਹੈ। ਵੇਖੋ ਉਸ ਹਿਸਾਬ ਨਾਲ ਲਾਈਏ ਤੇ ਦੀਵਾਲੀ ਦਾ 20 ਦਿਨ ਪਿੱਛੇ ਆਪਣੇ ਦਿਨ ਤਿਉਹਾਰ ਹਰ ਕੋਈ ਆ, ਪਤਾ ਨਹੀਂ ਕੀ ਰੱਬ ਨੂੰ ਕੀ ਮਨਜ਼ੂਰ ਆ। ਪਰਮਾਤਮਾ ਵੀ ਮੈਂ ਕਹਿੰਦਾ ਲੋਕਾਂ ਵਰਗਾ ਹੋਇਆ ਪਿਆ, ਸਮਝ ਨਹੀਂ ਆਉਂਦੀ। ਅਸੀਂ ਰੱਬ ਨੂੰ ਧਿਆਉਣਾ ਲੋਕਾਂ ਨੇ ਛੱਡਤਾ। ਇੱਥੇ ਮਨਮਤੀਆਂ ਵਾਲੇ ਘੱਟ ਆ, ਗੁਰਮਤੀ ਵਾਲੇ ਘੱਟ ਹੋਣ ਕਰਕੇ ਪਰਮਾਤਮਾ ਵੀ ਇੱਕੋ ਜਿਹਾ ਹੋਇਆ ਪਿਆ, ਰੱਬ ਇੱਕੋ ਜਿਹਾ ਹੋਇਆ ਪਿਆ। ਕਰੀਏ ਕੀ, ਅਸੀਂ ਅਰਦਾਸ ਕਰਦੇ ਹਾਂ, ਹੇ ਸੱਚਿਆ ਪਾਤਸ਼ਾਹ ਪਰਮਾਤਮਾ, ਸਾਰੇ ਲੋਕ ਇਸ ਸੰਸਾਰ ਦੇ ਵਿੱਚ ਖੁਸ਼ੀ ਰਹਿਣ, ਸਮਾਜਿਕ ਗਤੀਵਿਧੀਆਂ ਨੂੰ ਵਧਾਉਣ। ਜੇ ਕੋਈ ਸਮਾਜ ਦੀ ਸੇਵਾ ਕਰਦਾ ਸਮਾਜ ਦੀ ਸੇਵਾ ਕਰੇ, ਜੇ ਕੋਈ ਗਰੀਬਾਂ ਦੀ ਸੇਵਾ ਕਰਦਾ ਗਰੀਬਾਂ ਦੀ ਕਰੇ। ਮੇਰੇ ਕਹਿਣ ਦਾ ਭਾਵ ਹੈ ਕੋਈ ਜਿਹੜਾ ਬੱਚਾ ਨਸ਼ਿਆਂ ਨੂੰ ਵੀ ਲੱਗਿਆ ਨਾ, ਪਰਮਾਤਮਾ ਉਸ 'ਤੇ ਮਿਹਰ ਰੱਖੇ, ਉਹਦੇ ਪਰਿਵਾਰ ਵੀ ਖੁਸ਼ ਰਹਿਣ, ਉਹਦਾ ਬੱਚਾ ਇਸ ਦੀਵਾਲੀ 'ਤੇ ਨਸ਼ਿਆਂ ਨੂੰ ਵੀ ਤਿਆਗ ਦੇਵੇ, ਸਾਦਾ ਤੇ ਸੱਚਾ ਜੀਵਨ ਬਤੀਤ ਕਰੇ। ਇਹੀ ਸਾਡੀ ਅਰਦਾਸ ਹੈ, ਅਸੀਂ ਹੀ ਬੇਨਤੀ ਕਰਦੇ ਹਾਂ। ਇੰਨੇ ਨਾਲ ਹੀ ਫਤਿਹ ਬੁਲਾਉਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ।
ਅੱਛਾ ਜੀ, ਤੁਸੀਂ ਕੀ ਲੱਗਦਾ ਕਿ ਦੀਵਾਲੀ ਦਾ ਜਿਹੜੇ ਦੋ ਤੇ ਦਿਨ ਬਣ ਗਏ ਆ, 20 ਦਾ ਜਾਂ 21 ਦਾ, ਕੀ ਲੱਗਦਾ ਕਿਹੜੇ ਦਿਨ ਜਿਹੜੀ ਆ ਮਨਾਉਣੀ ਚਾਹੀਦੀ?
ਸਾਨੂੰ ਦੀਵਾਲੀ ਜੀ ਜਿਹੜੀ 21 ਤਰੀਕ ਦੀ ਮਨਾਉਣੀ ਚਾਹੀਦੀ ਹੈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਹਿਬ ਤੇ ਕਿਰਪਾ ਕਰਨ, ਸਾਡੇ ਹਿਸਾਬ ਨਾਲ 21 ਤਰੀਕ ਹੀ ਸਹੀ ਹੈ ਜੀ।
21 ਨੂੰ ਹੀ ਜਿਹੜੀ ਆ।
ਹਾਂ, 21 ਤਰੀਕ ਨੂੰ ਹੀ ਦੀਵਾਲੀ ਮਨਾਉਣੀ
ਇੱਥੇ ਦੁਕਾਨਦਾਰ ਜਿਹੜੇ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਤੁਹਾਡੇ ਕੋਲ ਕਸਟਮਰ ਆਂਦਾ ਹੋਏਗਾ, ਕੀ ਲੱਗਦਾ ਕਿ ਕਿਹੜੀ ਤਰੀਕ ਦੀ ਖਰੀਦਦਾਰੀ ਸੋਚ ਕੇ ਆਉਂਦਾ? 20 ਨੂੰ ਦੀਵਾਲੀ ਮਨਾਈ ਜਾਏਗੀ, 21 ਨੂੰ ਮਨਾਈ ਜਾਏਗੀ, ਜਾਂ ਕੀ ਕੀ ਲੱਗ ਰਿਹਾ ਕਿ ਬਾਜ਼ਾਰ 'ਚ ਕੀ ਮਾਹੌਲ ਹੈ ਇਸ ਟਾਈਮ ਦੀਵਾਲੀ ਨੂੰ ਲੈ ਕੇ ਖਾਸ?
ਮਾਹੌਲ ਇਹ ਹੈ ਜੀ, ਕਾਰੋਬਾਰ ਫਿਲਹਾਲ ਹੈਗੇ ਡਾਊਨ। ਪਿੱਛੇ ਜੇ ਹੜ੍ਹ ਹੁੜ ਆਏ ਆ, ਹੜ੍ਹਾਂ ਦੀ ਮਾਰ ਲੋਕਾਂ ਤੇ ਬੜੀ ਪਈ ਆ, ਉਹਦੇ ਕਰਕੇ ਲੋਕਾਂ ਦੀ ਜੇਬਾਂ 'ਚ ਪੈਸੇ ਗਏ ਮੁੱਕ। ਤੇ ਜੇ ਕਿਸਾਨ ਪੈਸੇ ਖਰਚੂਗੇ ਤਾਂ ਦੀਵਾਲੀ ਮਨਾਊਗੇ। ਫਿਲਹਾਲ ਤਾਂ ਉਹਨਾਂ ਦੀ ਦੀਵਾਲੀ ਵਿਚਾਰਿਆਂ ਦੀ ਖਰਾਬ ਹੋ ਗਈ। ਤੇ ਇਹ ਚੇਨ ਘੁੰਮਦੀ ਆ। ਜੇ ਕਿਸਾਨਾਂ ਨੇ ਹੁਣ ਜੇ ਆਪਦੇ ਧੀ ਪੁੱਤ ਦਾ ਵਿਆਹ ਵੀ ਕਰਨਾ, ਹੋ ਸਕਦਾ ਉਹਨਾਂ ਨੇ ਵਿਆਹ ਵੀ ਮਹੀਨਾ ਲੇਟ, 2 ਮਹੀਨੇ ਲੇਟ ਪਾਤਾ ਹੋਵੇ ਵੀ ਨਹੀਂ ਵੀ ਹਾਲੇ ਸਾਡੇ ਕੋਲ ਪੈਸੇ ਹੈ ਨਹੀਂ, ਜਦੋਂ ਪੈਸੇ ਆਣਗੇ ਅਗਲੀ ਫਸਲ ਚੜੂਗੀ, ਕੱਟਾਂਗੇ, ਵੱਢਾਂਗੇ, ਜਾਂ ਖੜੀ ਫਸਲ ਦੇ ਉੱਤੇ ਵਿਆਜ ਦੇ ਉੱਤੇ ਆੜ੍ਹਤੀਏ ਕੋਲੋਂ ਪੈਸੇ ਲਵਾਂਗੇ ਤਾਂ ਧੀ ਪੁੱਤ ਦਾ ਵਿਆਹ ਕਰਾਂਗੇ। ਤੇ ਜੇ ਉਹ ਪੈਸੇ ਖਰਚਣਗੇ ਤਾਂ ਫਿਰ ਬਾਜ਼ਾਰ 'ਚ ਪੈਸੇ ਘੁੰਮੂਗੇ, ਉਹੀ ਪੈਸੇ ਦੁਕਾਨਦਾਰਾਂ ਕੋਲ ਆਉਣਗੇ ਤੇ ਉਹੀ ਆਪਦੀਆਂ ਲੇਬਰਾਂ ਨੂੰ ਦੇਣਗੇ। ਤੇ ਫਿਲਹਾਲ ਇਸ ਕਰਕੇ ਬਾਜ਼ਾਰ ਦੇ ਵਿੱਚ ਮਾਹੌਲ ਜਿਹੜਾ ਵਾ ਉਹ ਗੜਬੜੀ ਆਈ ਆ।
ਔਰ ਇੱਕ ਤਾਂ ਤਿਉਹਾਰ ਜਿਹੜੇ ਦੋ ਦੋ ਬਣ ਗਏ, ਉਹਦੇ ਕਰਕੇ ਵੀ ਅਸਰ ਜਿਹੜਾ ਦਿਖ ਰਿਹਾ ਹੈਗਾ। ਇੱਕ ਜਿੱਦਾਂ ਤੁਸੀਂ ਕਿਹਾ ਬਾਇੰਗ ਪਾਵਰ ਲੋਕਾਂ ਦੀ ਘਟ ਗਈ ਹੈਗੀ ਹੈ, ਉਹਦਾ ਵੀ ਜਿਹੜਾ ਅਸਰ ਦਿਖਾਈ ਦੇ ਰਿਹਾ। ਪਰ ਅਗਰ ਆਮ ਜਿਹੜਾ ਗਾਹਕ ਆਂਦਾ ਹੈ, ਉਹ ਖਰੀਦਦਾਰੀ ਇਹੀ ਸੋਚ ਕੇ ਆਂਦਾ ਕਿ ਦੀਵਾਲੀ ਇਸ ਤਰੀਕ ਨੂੰ। ਤੁਹਾਡੇ ਕੋਲ ਆ ਕੇ ਕੋਈ ਗੱਲਬਾਤ ਹੁੰਦੀ ਹੈ ਕਿ ਕਿਹੜੀ ਤਰੀਕ ਨੂੰ ਦੀਵਾਲੀ ਸੈਲੀਬ੍ਰੇਟ ਹੋਈ?
ਮੈਂ ਗੱਲ ਦੱਸਦਾ ਜੀ, ਦੀਵਾਲੀ ਕੋਈ 20 ਕਹੀ ਜਾਂਦਾ, ਕੋਈ 21 ਕਹੀ ਜਾਂਦਾ। ਦੇਖੋ, ਅਸੀਂ ਸਾਡਾ ਇਹ ਨਾ ਵਿਸ਼ਾ ਨਹੀਂ ਹੈਗਾ ਤੇ ਨਾ ਅਸੀਂ ਇਹਦੇ 'ਚ ਸਪੈਸ਼ਲਿਟੀ ਸਾਡੇ ਕੋਲ ਆ ਵੀ ਕਿਹੜੀ ਤਰੀਕ ਆ। ਇਹਦੇ ਵਾਸਤੇ ਜਾਂ ਤਾਂ ਸਰਕਾਰਾਂ ਨੂੰ ਦੱਸਣਾ ਚਾਹੀਦਾ ਤੇ ਜਾਂ ਫਿਰ ਜਿਹੜੇ ਆਪਦੇ ਵੱਡੇ ਵੱਡੇ ਧਰਮ ਗੁਰੂ ਨੇ, ਵੱਡੇ ਵੱਡੇ, ਜਿਵੇਂ ਹੁਣ ਮੰਨ ਲਓ ਜੇ ਅਸੀਂ ਕਹੀਏ ਸਾਡਾ ਦਰਬਾਰ ਸਾਹਿਬ ਸਥਾਨ ਆ ਬਹੁਤ ਵੱਡਾ, ਠੀਕ ਹੈ ਜੀ, ਜਾਂ ਹਿੰਦੂਆਂ ਦਾ ਜਿਹੜਾ ਵੀ ਵੱਡਾ ਤੀਰਥ ਆ, ਉੱਥੇ ਦਾ ਜਿਹੜਾ ਮਹੰਤ ਆ ਉਹ ਆ ਕੇ ਅਨਾਉਂਸ ਕਰੇ ਵੀ ਇਸ ਤਰੀਕ ਨੂੰ ਮਨਾਓ, ਠੀਕ ਹੈ ਨਾ। ਗੱਲ ਇਹ ਹੈ, ਜਾਂ ਫਿਰ ਸਾਡੇ ਮੁੱਖ ਮੰਤਰੀ ਸਾਹਿਬ ਜਿਹੜਾ ਇੱਕ ਸੰਤ ਸਮਾਜ ਨੂੰ ਜਾਂ ਜਿਹੜੇ ਧਾਰਮਿਕ ਮਹਾਂਪੁਰਖ ਨੇ, ਜਿਹੜੀ ਇਹ ਚੀਜ਼ ਦੇ ਵਿੱਚ ਗਿਆਤਾ ਨੇ, ਉਹਨਾਂ ਨੂੰ ਕੋਲ ਬਹਾ ਕੇ ਉਹਨਾਂ ਦੇ ਨਾਲ ਡਿਸਕਸ ਕਰਕੇ ਪਬਲਿਕਲੀ ਅਨਾਉਂਸ ਕਰਨ ਵੀ ਕਿਹੜੀ ਤਰੀਕ ਦੀਵਾਲੀ ਮਨਾਣੀ ਆ, ਕਿਹੜੀ ਤਰੀਕ।
ਦੋ ਦਿਨ ਦੀ ਤਿਉਹਾਰਾਂ ਨਾਲ ਕੰਮ ਨੂੰ ਨੁਕਸਾਨ ਹੋ ਰਿਹਾ ਜਾਂ ਨਹੀਂ?
ਹਾਂ, ਲੋਕੀ ਕਨਫਿਊਜ਼ ਹੋ ਜਾਂਦੇ ਆ ਜੀ। ਸਾਰੇ ਤਿਉਹਾਰ ਦੋ ਦੋ ਦਿਨ ਹੈ, ਤਿਉਹਾਰ ਇੱਕ ਦਿਨ ਹੋਣਾ ਚਾਹੀਦਾ ਵਾ। ਤੇ ਜੋ ਵੀ ਸ਼ਾਸਤਰ ਸੰਮਤ ਕਹਿ ਲਓ ਜਾਂ ਸਾਡੇ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਕਹਿ ਲਓ, ਜਿਵੇਂ ਵੀ ਹੈ, ਇੱਕ ਦਿਨ ਹੋਣਾ ਚਾਹੀਦਾ ਵਾ। ਤੇ ਉੱਦਾਂ ਅਸੀਂ ਸ਼ੁਰੂ ਤੋਂ ਛੋਟੇ ਹੁੰਦੇ ਬਚਪਨ ਤੋਂ ਹਰ ਕਿਤਾਬ 'ਚ ਪੜ੍ਹਦੇ ਆਏ ਹਾਂ ਕਿ ਜਿਹੜੀ ਦੀਵਾਲੀ ਆ ਦੁਸਹਿਰੇ ਤੋਂ 20 ਦਿਨਾਂ ਬਾਅਦ ਹੁੰਦੀ ਆ।
ਹਾਂ, ਇਹ ਗੱਲ ਬਹੁਤ ਵਧੀਆ ਕਹੀ ਤੁਸੀਂ।
ਸਭ ਤੋਂ
ਔਰ ਸੌਖਾ ਤਰੀਕਾ ਉਦੋਂ ਤੋਂ ਗਿਣ ਲਓ।
ਉਦੋਂ ਤੋਂ ਗਿਣ ਲਓ ਤਾਂ 21 ਤਰੀਕ ਬਣਦੀ ਆ। ਲੇਕਿਨ ਕਈ ਵਾਰੀ ਕੋਈ ਅਗਰ ਇਹ ਚੰਦਰਮਾ ਦੇ ਹਿਸਾਬ ਦੇ ਨਾਲ ਦੇਖਦੇ ਆ, ਕਿਉਂਕਿ ਅਸੀਂ ਚੱਲਦੇ ਆ ਅੱਜ 20 ਤਰੀਕ ਤੇ 21 ਤਰੀਕ ਹੈਗਾ ਅੰਗਰੇਜ਼ੀ ਮਹੀਨਾ, ਤੇ ਜਿੰਨੇ ਵੀ ਦਿਨ ਤਿਉਹਾਰ ਨੇ ਨਾ, ਇਹ ਅੰਗਰੇਜ਼ੀ ਮਹੀਨੇ ਹਿਸਾਬ ਨਾਲ ਨਹੀਂ ਆਉਂਦੇ, ਠੀਕ ਹੈ ਜੀ। ਇਹ ਆਉਂਦੇ ਆ ਦੇਸੀ ਮਹੀਨਿਆਂ ਦੇ ਹਿਸਾਬ ਦੇ ਨਾਲ। ਕਈ ਤਿਉਹਾਰ ਚੰਦਰਮਾ ਦੇ ਹਿਸਾਬ ਨਾਲ ਆਉਂਦੇ ਆ, ਕਈ ਦੇਸੀ ਮਹੀਨੇ ਦੇ ਹਿਸਾਬ ਦੇ ਨਾਲ ਆਉਂਦੇ, ਜਿਵੇਂ ਪੋਹ, ਮਾਘ, ਅੱਸੂ, ਕੱਤਕ, ਮੱਘਰ, ਜੋ ਜਿਸ ਤਰੀਕੇ ਨਾਲ ਪੁਰਾਣੇ ਤਿਉਹਾਰ ਨੇ, ਠੀਕ ਹੈ ਜੀ, ਪੁਰਾਣੇ ਮਹੀਨੇ ਨੇ। ਹਾਂ, ਇਹ ਹੁਣ ਆਮ ਬੰਦੇ ਨੂੰ ਕੀ ਪਤਾ ਜੀ, ਸਾਨੂੰ ਤਾਂ ਜਨਵਰੀ ਫਰਵਰੀ ਦਾ ਪਤਾ ਵੀ 1 ਜਨਵਰੀ, 2 ਜਨਵਰੀ, 4 ਜਨਵਰੀ। ਸੋ ਇਹ ਚੀਜ਼ਾਂ ਵੱਡੇ ਜਿਹੜੇ ਧਰਮ ਗੁਰੂ ਨੇ ਉਹਨਾਂ ਨੂੰ ਅੱਗੇ ਆ ਕੇ ਕਲੀਅਰ ਕਰਨਾ ਚਾਹੀਦਾ। ਇਹ ਸਰਕਾਰਾਂ ਦੀ ਵੀ ਫੇਲੀਅਰ ਆ।
ਅੱਛਾ, ਇਹਦੇ ਵਿੱਚ ਨਾਲ ਗੁਰਪੁਰਬ ਦੇ ਲਈ ਵੀ ਗੱਲ ਉੱਠ ਰਹੀ ਹੈਗੀ ਹੈ, ਕਿਉਂਕਿ ਐਸਜੀਪੀਸੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਿਹੜਾ ਜਾਰੀ ਹੋਣਾ, ਜਿਹੜੀ ਤਰੀਕ ਉੱਥੋਂ ਆਣੀ ਹੈ ਉਸ ਹਿਸਾਬ ਨਾਲ, ਪਰ ਇੱਥੇ ਵੀ ਲੋਕ ਦੋ ਦੋ ਦਿਨ ਬਣਾ ਲੈਂਦੇ ਆ ਵੀ ਗੁਰਪੁਰਬ ਲਈ ਕਈ ਇੱਕ ਦਿਨ ਰੱਖ ਲੈਂਦੇ ਆ, ਦੋ ਧੜੇ ਬਣ ਗਏ, ਕੋਈ ਨਾਨਕਸ਼ਾਹੀ ਕੈਲੰਡਰ ਦੇ ਹਿਸਾਬ ਨਾਲ ਚੱਲਦਾ।
ਦੇਖੋ ਜੀ, ਕੋਈ ਧੜੇ ਜਿੰਨੇ ਮਰਜ਼ੀ ਬਣੀ ਜਾਣ, ਅਸੀਂ ਤੇ ਜਿਹੜਾ ਸਾਡਾ ਅਕਾਲ ਤਖਤ ਸਾਹਿਬ ਆ, ਅਸੀਂ ਉਹਨੂੰ ਸਜਦਾ ਕਰਦੇ ਹਾਂ। ਜਦੋਂ ਉਹਨਾਂ ਨੇ ਕਹਿਣਾ ਅਸੀਂ ਉਦੋਂ ਮਨਾਣੀ। ਪਹਿਲਾ ਨੰਬਰ ਤਾਂ ਇਹ ਆ। ਦੂਜਾ ਨੰਬਰ ਇਹ ਆ ਵੀ ਜਿੰਨੇ ਵੀ ਧਰਮ ਸਥਾਨ ਨੇ ਉਹਨਾਂ ਨੂੰ ਪਹਿਲੋਂ ਹੀ ਅੱਗੇ ਆ ਕੇ ਦੱਸਣਾ ਚਾਹੀਦਾ ਕਿ ਬਾਈ ਲੋਕੀ ਕਨਫਿਊਜ਼ ਨਾ ਹੋਣ। ਹੁਣ ਉਧਰ ਜੇ ਸਾਡੇ ਦਰਬਾਰ ਸਾਹਿਬ ਦੀ ਉਧਰੋਂ ਅਕਾਲ ਤਖਤ ਵੱਲੋਂ ਗੱਲ ਕਰੀਏ ਤੇ ਇੱਕ ਵਾਰੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਆ ਜਾਂਦੀ ਹੈ 25 ਦਸੰਬਰ ਦੇ ਨੇੜੇ ਤੇੜੇ, ਤੇ ਉਸ ਤੋਂ ਬਾਅਦ ਇੱਕ ਦੋ ਸਾਲ ਪਹਿਲਾਂ ਦੀ ਗੱਲ ਹੈ, 26 ਤਰੀਕ ਉਹਨਾਂ ਨੇ ਕਹਿ ਦਿੱਤਾ ਜੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਮਨਾਓ। ਇੱਕ ਪਾਸੇ ਅਸੀਂ ਮਤਲਬ ਕਿ ਸ਼ੋਕ ਮਨਾ ਕੇ ਹਟੇ ਹਾਂ ਤੇ ਦੂਜੇ ਪਾਸੇ ਅਸੀਂ ਖੁਸ਼ੀ ਕਿੱਦਾਂ ਮਨਾਈਏ। ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਪਹਿਲਾਂ ਹੀ ਕਲੀਅਰ ਕਰਨਾ ਚਾਹੀਦਾ, ਕਲੈਰੀਫਾਈ ਕਰਕੇ, ਤਾਂ ਕਿ ਲੋਕ ਪਰੇਸ਼ਾਨ ਨਾ ਹੋਣ। ਇਹ ਤੁਹਾਨੂੰ ਇਹ ਚੀਜ਼ ਦੀ ਸਮਝ ਹੋਣੀ ਚਾਹੀਦੀ ਹੈ। ਇੱਥੇ ਚਾਹੇ ਹਿੰਦੂਆਂ ਦਾ, ਚਾਹੇ ਸਿੱਖਾਂ ਦਾ, ਚਾਹੇ ਮੁਸਲਮਾਨਾਂ ਦਾ, ਹੈ ਨਾ ਜੀ। ਹੁਣ ਜੇ ਮੁਸਲਮਾਨਾਂ ਦੀ ਇਹ ਬੜੀ ਵਧੀਆ ਗੱਲ ਆ, ਉਹ ਚੰਦਰਮਾ ਦੇ ਹਿਸਾਬ ਨਾਲ ਚੱਲਦੇ ਆ। ਉਹਨਾਂ ਨੇ ਕਹਿਣਾ ਜੀ ਹਾਂ ਵੀ ਅਗਰ ਅੱਜ ਚੰਦਰਮਾ ਈਦ ਵਗੈਰਾ ਹੁੰਦੀ ਨਾ, ਕਹਿੰਦੇ ਜੀ ਅੱਜ ਚੰਦਰਮਾ ਦਿਸ ਗਿਆ ਤਾਂ ਕੱਲ੍ਹ ਨੂੰ ਹੋਊਗੀ, ਕੁਛ ਉਹਨਾਂ ਦਾ ਇੱਦਾਂ ਦਾ ਹਿਸਾਬ ਹੈ। ਤੇ ਫਿਰ ਤੁਸੀਂ ਵੀ ਇੱਦਾਂ ਹੀ ਚੱਲ ਲਓ, ਤੁਸੀਂ ਵੀ ਇੱਕ ਜੋ ਵੀ ਉਹਨਾਂ ਦਾ, ਜਿਵੇਂ ਇਹਨਾਂ ਦਾ ਸ਼ਾਹੀ ਇਮਾਮ ਹੈ, ਉਹ ਬੋਲ ਦਿੰਦਾ ਹਾਂਜੀ ਈਦ ਕੱਲ੍ਹ ਹੈ ਜਾਂ ਈਦ ਪਰਸੋਂ ਹੈ, ਇੰਨੀ ਤਰੀਕ ਮਨਾਈ ਜਾਊਗੀ। ਇੱਦਾਂ ਹੀ ਆ ਵੀ ਜਿਹੜੇ ਵੀ ਸਾਡੇ ਧਰਮ ਗੁਰੂ ਨੇ ਉਹਨਾਂ ਨੂੰ ਕਹਿਣਾ ਚਾਹੀਦਾ ਅੱਗੇ ਹੋ ਕੇ ਵੀ ਤੁਸੀਂ ਇੰਨੀ ਤਰੀਕ ਨੂੰ ਫਲਾਣਾ ਤਿਉਹਾਰ ਮਨਾਓ।
ਬਿਲਕੁਲ, ਤਾਂ ਜੋ ਲੋਕਾਂ ਨੂੰ ਆਸਾਨੀ ਹੋਵੇ ਔਰ ਤਿਉਹਾਰ ਨੂੰ ਜਿਹੜਾ ਤਿਉਹਾਰ ਨਾਲ ਖੁਸ਼ਹਾਲੀ ਨਾਲ ਮਨਾਇਆ ਜਾ ਸਕੇ। ਔਰ ਸਭ ਤੋਂ ਬੜੀ ਗੱਲ ਹੈ, ਲੋਕਾਂ ਦੇ ਵਿੱਚ ਇਸ ਜਿਹੜੀ ਕਨਫਿਊਜ਼ਨ ਦੇ ਕਾਰਨ ਜਿੱਥੇ ਦੁਕਾਨਦਾਰਾਂ ਨੂੰ ਵੀ ਦਿੱਕਤ ਹੋ ਰਹੀ ਹੈਗੀ ਹੈ, ਉੱਥੇ ਹੀ ਲੋਕ ਵੀ ਕਿਤੇ ਨਾ ਕਿਤੇ ਦੋ ਦਿਨਾਂ ਦੇ ਤਿਉਹਾਰ ਨੂੰ ਲੈ ਕੇ ਕਨਫਿਊਜ਼ ਦਿਖਾਈ ਦੇ ਰਿਹਾ ਕਿ ਉਹ 20 ਨੂੰ ਮਨਾਏਂਗੇ ਜਾਂ ਫਿਰ 21 ਨੂੰ। ਤੁਹਾਨੂੰ ਕੀ ਲੱਗਦਾ 20 ਨੂੰ ਤਿਉਹਾਰ ਹੋਏਗਾ ਜਾਂ 21 ਨੂੰ?
ਦੇਖੋ ਜੀ, ਇਹ ਤਾਂ ਢੰਗ ਦੇ ਨਾਲ ਚੱਲਿਆ ਜਾਵੇ ਫਿਰ ਤਾਂ 21 ਦੀ ਬਣਦੀ ਆ ਦੀਵਾਲੀ ਜੀ। 2 ਤਰੀਕ ਦਾ ਦੁਸਹਿਰਾ ਹੀ, 20 ਦਿਨ ਬਾਅਦ ਦੀਵਾਲੀ ਹੁੰਦੀ ਆ, ਸਦਾ ਇੱਦਾਂ ਹੀ ਚੱਲਦਾ ਆ ਰਿਹਾ। ਬਾਕੀ ਆਪਣੀ ਅੱਜ ਕੱਲ੍ਹ ਲੋਕ ਮਨਮਤ ਕਰਦੇ ਆ, ਮਨਮਤ ਕਰੀ ਜਾਣੀ, ਫਿਰ ਜਿੱਦਾਂ ਮਰਜ਼ੀ ਕਰੀ ਜਾਓ।
ਮਰਦਾ ਵਿਚਾਰਾ ਗਰੀਬ ਆਦਮੀ, ਅਗਲਾ ਕਹਿੰਦਾ 20 ਦੀ ਹੈ ਕਿ 21 ਦੀ ਹੈ, 2 ਦਿਨ ਤਿਉਹਾਰ ਕਿਹੜਾ ਮਨਾਉਂਦਾ? ਇੱਕ ਦਿਨ ਵੀ ਢੰਗ ਨਾਲ ਮਨਾਇਆ ਜਾਵੇ, ਉਹ ਵੀ ਬਹੁਤ ਹੋ ਜਾਂਦਾ।
ਬਹੁਤ ਵੱਡੀ ਗੱਲ ਹੈ, ਤਿਉਹਾਰ ਇੱਕ ਦਿਨ ਤਰੀਕੇ ਨਾਲ, ਸਲੀਕੇ ਨਾਲ, ਸ਼ਰਧਾ ਨਾਲ ਮਨਾਇਆ ਜਾਵੇ ਬਹੁਤ
ਮਨਾਇਆ ਜਾਵੇ, ਉਹੀ ਬਹੁਤ ਹੁੰਦਾ ਵਾ। 2 ਦਿਨ ਦਾ ਤਿਉਹਾਰ ਐਵੇਂ ਲੋਕਾਂ ਨੂੰ ਕਨਫਿਊਜ਼ ਕਰੀ ਜਾਣਾ, ਲੋਕਾਂ ਨੂੰ ਸ਼ਸ਼ੋ ਪੰਚ ਪਾਈ ਜਾਣਾ, ਕੋਈ ਫਾਇਦਾ ਨਹੀਂ।
ਔਰ ਤਿਉਹਾਰ ਨੂੰ ਲੈ ਕੇ ਜਿੱਥੇ 2 ਦਿਨ ਦਾ ਤਿਉਹਾਰ ਜਿਹੜਾ ਹੈਗਾ ਹੁਣ ਬਣ ਗਿਆ ਹੈਗਾ, ਹਾਲਾਂਕਿ 21 ਤਰੀਕ ਦੀ ਦੀਵਾਲੀ ਦੀ ਮੰਗ ਕੀਤੀ ਜਾ ਰਹੀ ਹੈ, ਪਰ ਦੁਕਾਨਦਾਰਾਂ ਨਾਲ ਗੱਲ ਕਰ ਰਹੇ ਹਾਂ, ਆਮ ਲੋਕਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ ਕਿ ਕਿਹੜੀ ਤਰੀਕ ਨੂੰ ਜਿਹੜੀ ਹੈ ਲੋਕ ਦੀਵਾਲੀ ਸੈਲੀਬ੍ਰੇਟ ਕਰਨਗੇ। ਪਰ ਫਿਲਹਾਲ ਸਭ ਦਾ ਇਹੀ ਕਹਿਣਾ ਹੈ ਕਿ ਦੀਵਾਲੀ ਜਿਹੜੀ ਹੈ ਉਹ 20 ਜਾਂ 21 ਦੇ ਵਿੱਚ ਕਿਤੇ ਨਾ ਕਿਤੇ ਲੋਕ ਕਨਫਿਊਜ਼ ਦਿਖਾਈ ਦੇ ਰਹੇ ਹੈ। ਵੀਰੇ ਜੀ, 20 ਤਰੀਕ ਦੀ ਦੀਵਾਲੀ ਮਨਾਓਗੇ ਜਾਂ 21 ਤਰੀਕ ਦੀ ਦੀਵਾਲੀ ਮਨਾਓਗੇ?
ਇਹ ਤਾਂ ਬਹੁਤ ਵੱਡੀ ਕਨਫਿਊਜ਼ਨ ਲੋਕਾਂ ਦੇ ਵਿੱਚ ਪੈਦਾ ਹੋ ਗਈ ਹੈ, ਪਰ ਲੇਕਿਨ ਜਿਹੜੀ ਸਹੀ ਦੀਵਾਲੀ ਹੈ, ਕਹਿਣ ਤੇ ਸੁਣਨ 'ਚ ਇੱਕੋ ਹੀ ਚੀਜ਼ ਹੈ, 21 ਤਰੀਕ ਦੀ।
ਸਾਰੇ ਇਹੀ ਗੱਲ ਕਰ ਰਹੇ ਆ ਕਿ 21 ਤਰੀਕ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ।
ਪਰ ਇਹ ਜਿਹੜੀ ਹੁਣ ਸਰਕਾਰ ਵੱਲੋਂ 20 ਦੀ ਕਰ ਦਿੱਤੀ ਛੁੱਟੀ, ਔਰ ਲੋਕੀ ਇਹ ਕਹਿ ਰਹੇ ਕਿ ਬ੍ਰਾਹਮਣ ਸਮਾਜ ਵੀ ਹੁਣ ਮੰਗ ਕਰ ਰਿਹਾ ਕਿ 21 ਦੀ ਕੀਤੀ ਜਾਵੇ, ਜਾਂ ਸਨਾਤਨੀ ਮੰਗ ਕਰ ਰਿਹਾ ਕਿ 21 ਦੀ ਕੀਤੀ ਜਾਵੇ।
ਦੇਖੋ ਜੀ, ਜਿਹੜੀ ਦੀਵਾਲੀ ਮਨਾਈ ਜਾਂਦੀ ਹੈ, ਉਹ ਦਿਨ ਜਿਹੜਾ ਕੱਢਿਆ ਹੋਇਆ ਨਾ, ਜਿਹੜਾ ਸ਼ਾਸਤਰਾਂ ਦੇ ਵਿੱਚ ਜਿੱਦਾਂ ਵੀ ਕੱਢਿਆ, ਉਹ ਇੱਕੋ ਹੀ ਦਿਨ ਮਨਾਈ ਜਾਂਦੀ ਹੈ। ਜੇ ਆਪਾਂ ਹੁਣ ਹਰੇਕ ਤਿਉਹਾਰ ਦੋ ਦੋ ਮਨਾਉਣ ਲੈ ਜਾਂਗੇ ਤੇ ਤਿਉਹਾਰਾਂ ਦੀ ਖਤਮ ਹੋ ਜਾਣਗੇ।
ਉਹ ਤਾਂ ਲੋਕਾਂ 'ਚ ਵੀ ਜਿਹੜਾ ਹੈਗਾ, ਹੁਣ ਤੁਸੀਂ ਦੇਖੋ ਦੁਕਾਨਦਾਰੀ 'ਚ ਵੀ ਅਸਰ ਪੈਂਦਾ ਹੈ ਗਾਹਕਾਂ ਦਾ।
ਦੁਕਾਨਦਾਰੀ ਭਾਜੀ ਹੈ ਹੀ ਨਹੀਂ। ਆ ਦੇਖੋ ਜੀ, ਕਿੰਨੇ ਕੁ ਗਾਹਕ ਹੈਗੇ ਨੇ ਅੰਦਰ। ਦਿਨ ਤਿਉਹਾਰ ਹੈ, ਸਾਨੂੰ ਰੋਟੀ ਖਾਣ ਦੀ ਵੇਲ ਨਹੀਂ ਮਿਲਦੀ। ਜਿੱਦਾਂ ਅਸੀਂ ਵਿਹਲੇ ਬੈਠੇ ਆ ਨਾ, ਇਹ ਸਾਰੀ ਮਾਰ ਆਨਲਾਈਨ ਦੀ ਹੈ। ਦੁਕਾਨਦਾਰ
ਕਿਤੇ ਨਾ ਕਿਤੇ ਇਹ ਜਿਹੜੇ 2 ਦਿਨ ਦੋ ਦੋ ਤਿਉਹਾਰ ਹੋ ਗਏ, ਲੋਕ ਕਨਫਿਊਜ਼ ਹੋ ਗਏ।
ਇਹਦਾ ਵੀ ਕਨਫਿਊਜ਼ਨ ਬਹੁਤ ਵੱਡਾ ਜੀ, ਕਿ ਦੋ ਤਿਉਹਾਰ ਕਿੱਦਾਂ ਮਨਾਵਾਂਗੇ? ਪਹਿਲਾਂ 20 ਨੂੰ ਮਨਾ ਲਾਂਗੇ, ਫਿਰ 21 ਨੂੰ ਮਨਾ ਲਾਂਗੇ, ਇੱਦਾਂ ਕਿੱਦਾਂ ਕਰ ਲਾਂਗੇ?
ਬਿਲਕੁਲ, ਤਿਉਹਾਰ ਜਿਹੜਾ ਹੈਗਾ ਇੱਕੋ ਹੀ ਤਰੀਕ ਦਾ ਹੋਣਾ ਚਾਹੀਦਾ। ਹਾਲਾਂਕਿ ਮੰਗ 21 ਤਰੀਕ ਦੀ ਕੀਤੀ ਜਾ ਰਹੀ ਹੈ, ਪਰ ਜਿੱਥੇ ਆਮ ਦੁਕਾਨਦਾਰ, ਆਮ ਲੋਕ, ਖਰੀਦਦਾਰੀ ਕਰਨ ਵਾਲੇ ਲੋਕ ਜਿਹੜੇ ਨੇ, ਉਹੀ ਕਹਿ ਰਹੇ ਨੇ ਕਿ ਤਿਉਹਾਰ ਦੋ ਦੋ ਹੋਣ ਕਾਰਨ ਕਨਫਿਊਜ਼ਨ ਜ਼ਰੂਰ ਪੈਦਾ ਹੁੰਦੀ ਹੈ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.